ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਤ। ਇੱਕ, ਦੋ।
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਵੰਗਾ। ਵਿੰਧਿਆ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਗਾਰਡ, ਬਾਜੋ ਸ਼ਤ। ਗਾਰਡ, ਗਾਰਡ, ਬਦਲ ਸ਼ਤ। ਗਾਰਡ, ਵਿਸਾਜਤ।
ਹਾਂਜੀ, ਮੈਂ ਹਰਨਰਿੰਦਰ ਸਿੰਘ ਸ਼ੇਰਗਿੱਲ, ਕਾਰਜ ਸਾਧਕ ਅਫਸਰ, ਨਗਰ ਪੰਚਾਇਤ ਮਲੌਦ। ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਸਾਰੀ ਸਮੁੱਚੀ ਸਟੇਟ ਨੂੰ ਅਤੇ ਦੇਸ਼ ਨਿਵਾਸੀਆਂ ਨੂੰ, ਸਾਰਿਆਂ ਨੂੰ ਅੱਜ ਅਠੱਤਰਵੇਂ ਇੰਡੀਪੈਂਡੈਂਸ ਡੇ ਦੀਆਂ ਵਧਾਈਆਂ ਦਿੰਦਾ ਹਾਂ। ਮੈਂ ਸਾਰਿਆਂ ਨੂੰ ਇਸ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਆਓ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਆਪਣੀ ਰਹਿਣ ਵਾਲੀ ਜਗ੍ਹਾ ਨੂੰ ਅੱਛੀ, ਸਾਡੇ ਸ਼ਹਿਰ ਨੂੰ ਸੋਹਣਾ, ਸੁੰਦਰ, ਸਵਸਥ ਅਤੇ ਕਲੀਨ ਬਣਾਈਏ। ਅਸੀਂ ਇੱਕ ਛੋਟੀ ਜਿਹੀ ਸੰਸਥਾ ਹੈਗੀ ਹੈ ਮਿਊਨਸੀਪਲ ਕੌਂਸਲ, ਨਗਰ ਕੌਂਸਲ। ਅਸੀਂ ਇਕੱਲੇ ਸਾਰੇ ਸ਼ਹਿਰ ਦਾ ਕੰਮ ਨਹੀਂ ਕਰ ਸਕਦੇ, ਸਾਨੂੰ ਤੁਹਾਡਾ ਯੋਗਦਾਨ ਦੀ ਲੋੜ ਹੈਗੀ ਹੈ। ਸਾਡਾ ਨਗਰ ਪੰਚਾਇਤ ਮਲੌਦ ਦੇ ਸਾਰੇ ਸ਼ਹਿਰ ਨਿਵਾਸੀ ਪਹਿਲਾਂ ਹੀ ਬਹੁਤ ਸਾਡਾ ਯੋਗਦਾਨ ਕਰਦੇ ਹੈ। ਪੂਰਾ ਯੋਗਦਾਨ ਕਰੀਏ ਤਾਂ ਅਸੀਂ ਇਹਨੂੰ let's make a number one city in state of Punjab. ਇਸ ਦੇ ਨਾਲ ਹੀ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਮੈਂ ਅਠੱਤਰਵੇਂ ਗਣਤੰਤਰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਬਹੁਤ ਬਹੁਤ ਧੰਨਵਾਦ, thank you.
ਰੁਕ ਜੀ ਇੱਕ ਮਿੰਟ ਨਾਲ ਜੀ, ਬਿਲਕੁਲ ਸਾਰੇ ਜਣੇ ਨਾਲ ਜੀ।
ਬੱਚੇ ਕਿਹੜੇ ਸਕੂਲ ਤੋਂ ਆਏ ਆ?
ਸੂਬੇਦਾਰ ਵਿੱਚ ਆਨਰਰੀ ਨਾਇਬ ਸੂਬੇਦਾਰ, ਠੀਕ ਹੈ। ਸਾਰੇ ਨੇ ਜੋ ਹੌਲਦਾਰ ਰਿਟਾਇਰ ਹੁੰਦੇ ਆ, ਆਨਰਰੀ ਨਾਇਬ ਸੂਬੇਦਾਰ ਬਣ ਜਾਂਦੇ ਆ ਪੂਰੀ ਸਰਵਿਸ ਕਰਕੇ, ਚੌਵੀ ਜਾਂ ਛੱਬੀ ਕਰ, ਠੀਕ ਹੈ। ਉਹ ਗਜਟ ਨੋਟੀਫਿਕੇਸ਼ਨ ਪਬਲਿਸ਼ ਹੁੰਦਾ, ਇਹਦੇ ਵਿੱਚ ਗਜਟ ਨੋਟੀਫਿਕੇਸ਼ਨ ਦਾ ਨੰਬਰ ਵੀ ਹੈ।